Good morning to all of you.
Very good morning, ma'am.
Okay ਜੀ, ਸੋਹਣੇ ਪੁੱਤ ਗੋਲੂ ਕਿ good morning ma'am. Good morning ਸੋਹਣੇ ਪੁੱਤ, ਗੁੱਡ ਮਾਰਨਿੰਗ। ਹਾਂਜੀ ਬੱਚਿਓ, ਅੱਜ ਦਾ ਆਪਣਾ ਟੌਪਿਕ ਹੈ ਪਾਲਤੂ ਜਾਨਵਰ ਤੇ ਜੰਗਲੀ ਜਾਨਵਰ।
ਪਾਲਤੂ ਜਾਨਵਰ
ਤੇ ਜੰਗਲੀ ਜਾਨਵਰ, ਠੀਕ ਹੈ ਜੀ।
ਗਾਂ ਨੂੰ ਵੀ
ਹਾਂਜੀ, ਪਾਲਤੂ ਜਾਨਵਰ ਕਿਹੜੇ ਹੁੰਦੇ ਆ ਪੁੱਤ, ਦੱਸੋ, ਤੁਹਾਨੂੰ ਕਰਵਾਇਆ ਮੈਂ।
ਜੀ, ਜਿਹੜੇ ਘੋੜਿਆਂ ਨੂੰ ਵੀ ਪਾਲਦੇ, ਗਾਂ ਨੂੰ ਵੀ, ਕੁੱਤਿਆਂ ਨੂੰ ਵੀ।
ਹਾਂਜੀ।
ਬੱਕਰੀ ਨੂੰ ਵੀ।
ਜਿਹੜੇ ਨੂੰ ਆਪਾਂ ਘਰੇ ਪਾਲ ਸਕਦੇ ਆ, ਉਹ ਕਿਹੜੇ ਜਾਨਵਰ ਹੁੰਦੇ ਨੇ?
ਪਕਲੂ।
ਪਾਲਤੂ ਜਾਨਵਰ।
ਪਾਲਤੂ।
ਤੇ ਜਿਹੜੇ ਜਾਨਵਰਾਂ ਨੂੰ ਆਪਾਂ ਨਹੀਂ ਪਾਲ ਸਕਦੇ, ਉਹ ਕਿਹੜੇ ਜਾਨਵਰ ਹੁੰਦੇ ਨੇ?
ਜੰਗਲੀ।
ਜੰਗਲੀ ਜਾਨਵਰ, ਵੈਰੀ ਗੁੱਡ। ਦੇਖੋ ਬੱਚਿਓ, ਅੱਜ ਆਪਣੇ ਕੋਲ ਕੀ ਹੈ? ਐਨੀਮਲ ਸੈੱਟ ਆ। ਇਹ ਚੋਂ ਆਪਾਂ ਕੀ ਕਰਾਂਗੇ? ਅਲੱਗ ਕਰਾਂਗੇ। ਪਾਲਤੂ ਜਾਨਵਰ ਤੇ ਜੰਗਲੀ ਜਾਨਵਰਾਂ ਨੂੰ ਕੀ ਕਰਾਂਗੇ?
ਅਲੱਗ ਕਰਾਂਗੇ।
ਵੈਰੀ ਗੁੱਡ, ਠੀਕ ਹੈ, ਸਾਰੇ ਬੱਚੇ ਕਰੋਗੇ?
ਹਾਂਜੀ ਮੈਮ।
ਓਕੇ ਜੀ, ਧਿਆਨ ਦਿਓ ਸਾਰੇ ਬੱਚੇ। ਜਾਨਵਰਾਂ ਦੇ ਨਾਂ ਸੁਣਾਓ ਪਹਿਲਾਂ ਮੈਨੂੰ, ਬੋਲੋ ਜੀ।
ਗਾਂ, ਘੋੜਾ, ਕੁੱਤਾ, ਬੱਕਰੀ,
ਗਾਂ, ਬੱਕਲੀ, ਬੱਕਲੀ, ਬੱਕਲੀ।
ਸ਼ੇਰ,
ਹਾਂਜੀ, ਸ਼ੇਰ, ਹਿਰਨ, ਅੱਗੇ?
ਭਾਲੂ, ਐਲੀਫੈਂਟ।
ਭਾਲੂ। ਐਲੀਫੈਂਟ, ਹਾਥੀ। ਚਲੋ ਜੀ, ਸਾਰੇ ਬੱਚੇ ਪਿੱਛੇ ਨੂੰ ਹੋਵੋ, ਆਪਣੀ ਗਤੀਵਿਧੀ ਆਪਾਂ ਸ਼ੁਰੂ ਕਰਦੇ ਹਾਂ। ਠੀਕ ਹੈ ਜੀ, ਤੁਹਾਨੂੰ ਕੀ ਹੁਣ ਮੈਂ ਦਊਂਗੀ ਐਨੀਮਲ ਸੈੱਟ। ਗੋਲੂ, ਆਹ ਦੱਸ ਪੁੱਤ, ਕੀ ਆ? ਡੌਗੀ ਆ, ਠੀਕ ਹੈ ਜੀ। ਤੂੰ ਵੀ ਦੱਸ ਸੋਹਣੇ ਪੁੱਤ, ਇਹ ਕੀ ਆ?
ਐਲੀਫੈਂਟ।
Elephant, very good. ਚਲੋ ਜੀ, ਆਪਾਂ ਕੀ ਕਰਦੇ ਹਾਂ? ਪੈਕਟ ਨੂੰ ਖੋਲਦੇ ਹਾਂ ਤੇ ਇਹਦੇ ਵਿੱਚੋਂ ਤੁਸੀਂ ਸਾਰੇ ਬੱਚਿਆਂ ਨੇ ਜੰਗਲੀ ਜਾਨਵਰ ਤੇ ਪਾਲਤੂ ਜਾਨਵਰਾਂ ਨੂੰ ਕੀ ਕਰਨਾਗਾ?
ਪਾਲਣਾ।
ਅਲੱਗ ਕਰਨਾ। ਕੀ ਕਰਨਾ ਜੀ?
ਅਲੱਗ ਕਰਨਾ।
ਵੈਰੀ ਗੁੱਡ ਜੀ। ਹਾਂਜੀ, ਸਾਰੇ ਬੱਚਿਆਂ ਨੇ ਅਲੱਗ ਕਰ ਲਏ ਜੀ ਜੰਗਲੀ ਜਾਨਵਰ? ਪੱਕਾ ਜੀ? ਓਕੇ ਸੋਹਣੇ ਪੁੱਤ, ਹੁਣ ਕੀ ਕਰਨਾ ਤੁਸੀਂ ਸਾਰੇ ਬੱਚਿਆਂ ਨੇ? ਇੱਧਰ ਦੇਖੋ ਜੀ। ਹਾਂਜੀ, ਸਾਰੇ ਬੱਚਿਆਂ ਨੇ ਅਲੱਗ ਕਰ ਲਏ ਜੀ ਜੰਗਲੀ ਜਾਨਵਰ ਤੇ ਪਾਲਤੂ ਜਾਨਵਰ? ਓਕੇ ਸੋਹਣੇ ਪੁੱਤ। ਹਾਂਜੀ, ਤੁਹਾਡੇ ਕੋਲ ਕਿਹੜਾ ਜਾਨਵਰ ਹੈ ਜੀ ਸੋਹਣੇ ਪੁੱਤ ਇੱਧਰ?
ਜਿਰਾਫ ਜੀ।
ਜਿਰਾਫ ਕਿੱਥੇ ਰਹਿੰਦਾ ਜੀ?
ਜੰਗਲ 'ਚ ਜੀ।
ਰੱਖੋ ਜੀ ਫਿਰ ਜੰਗਲ 'ਚ। ਆਪਣੇ ਕੋਲ ਕੀ ਹੈ ਜੀ?
ਗੈਂਡਾ ਜੀ।
ਗੈਂਡਾ ਕਿੱਥੇ ਰਹਿੰਦਾ ਜੀ?
ਜੰਗਲ 'ਚ ਜੀ।
ਰੱਖੋ ਜੀ। ਪਾਲਤੂ ਆ ਕਿ ਜੰਗਲੀ ਹੈ ਜੀ?
ਜੰਗਲੀ ਜੀ।
Very good. ਤੁਹਾਡੇ ਕੋਲ ਸੋਹਣੇ ਕੀ ਆ ਪੁੱਤ? ਇੱਕ ਮਿੰਟ ਸੋਹਣੇ ਪੁੱਤ, ਕੀ ਹੈ ਪੁੱਤ ਤੇਰੇ ਕੋਲ? ਕਿਹੜਾ ਜਾਨਵਰ ਆ, ਦਿਖਾ ਮੈਨੂੰ। ਕਿਹੜਾ ਹੈਗਾ ਪੁੱਤ?
ਚੀਤਾ ਜੀ।
ਚੀਤਾ ਹੈਗਾ ਤੇਰੇ ਕੋਲ? ਦਿਖਾਈ ਮੈਨੂੰ, ਖਾਈ। ਇਹ ਤਾਂ ਦਰਿਆਈ ਘੋੜਾ ਹੈਗਾ।
ਦਰਿਆਈ ਘੋੜਾ ਜੀ।
ਦਰਿਆਈ ਘੋੜਾ ਕੀ ਕਿੱਥੇ ਰਹਿੰਦਾ ਹੈਗਾ?
ਜੰਗਲ 'ਚ।
ਜੰਗਲ 'ਚ। ਕੀ ਪੀਂਦਾ ਇਹ?
ਪਾਣੀ।
ਪੀ ਲਿਆ ਨੇ ਪਾਣੀ? ਸੋਹਣੇ ਪੁੱਤ, ਧਿਆਨ ਨਾਲ, ਠੀਕ ਹੈ। ਆ ਦਰਿਆਈ ਘੋੜਾ ਗਾ, ਠੀਕ ਹੈ ਜੀ। ਕੀ ਹੈ? ਹਾਂ, ਦਰਿਆਈ ਘੋੜਾ, ਠੀਕ ਹੈ ਪੁੱਤ। ਤੇਰੇ ਕੋਲ ਕੀ ਹੈ ਸੋਹਣੇ ਪੁੱਤ?
ਹਾਥੀ। ਇਹ ਪੁੱਤ ਆਪਾਂ ਘਰੇ ਪਾਲਦੇ ਆ ਇਹਨੂੰ ਕਿ ਜੰਗਲ 'ਚ ਰਹਿੰਦਾ?
ਜੰਗਲ।
ਜੰਗਲ 'ਚ, ਠੀਕ ਹੈ ਜੀ, ਫਿਰ ਜੰਗਲ 'ਚ ਰੱਖ ਦਿਓ ਜੀ। ਓਕੇ ਜੀ। ਹਾਂਜੀ ਸੋਹਣੇ ਪੁੱਤ, ਤੁਹਾਡੇ ਕੋਲ ਕੀ ਹੈ? ਸ਼ੇਰ। ਦੱਸੋ ਜੀ, ਜੰਗਲ 'ਚ ਰਹਿੰਦਾ ਕਿ ਘਰੇ ਜੀ?
ਜੰਗਲ।
ਜੰਗਲ 'ਚ ਜੀ। ਰੱਖੋ ਪੁੱਤ ਜੰਗਲ 'ਚ ਫਿਰ। Very good. ਤੁਸੀਂ ਦੱਸੋ ਜੀ, ਤੁਹਾਡੇ ਕੋਲ ਕੀ ਹੈ ਜੀ? ਕੀ ਹੈ ਸੋਹਣੇ ਪੁੱਤ ਤੇਰੇ ਕੋਲ?
ਚੀਤਾ ਜੀ।
ਚੀਤਾ ਜੀ। ਇਹ ਕਿੱਥੇ ਰਹਿੰਦਾ ਜੀ?
ਜੰਗਲ ਚ ਜੀ।
ਰ- ਰੱਖੋ ਪੁੱਤ ਸੋਹਣੇ ਤੁਹਾਡੇ ਤੇ ਜੰਗਲ 'ਚ। ਜੰਗਲੀ ਜਾਨਵਰ ਕੰਪਲੀਟ ਹੋ ਗਏ ਹਨਾ। ਤੇਰੇ ਕੋਲ ਕੀ ਹੈ ਸੋਹਣੇ ਪੁੱਤ ਗੋਲੂ?
ਊਠ।
ਊੜਾ ਊਠ, ਠੀਕ ਆ ਪੁੱਤ। ਇਹ ਕਿੱਥੇ ਰਹਿੰਦਾ ਹੈਗਾ?
ਨਹੀਂ, ਇਹਨੇ ਪਾਣੀ ਪੀਣਾ ਸੀ।
ਘਰ 'ਚ ਜੀ। ਹਾਂ, ਘਰਾਂ 'ਚ ਆਪਾਂ ਪਾਲਦੇ ਹਾਂ। ਚਲੋ ਜੀ, ਰੱਖੋ ਜੀ ਊੜਾ ਊਠ ਘਰਾਂ 'ਚ। ਇਹ ਘਰ ਆ ਗਿਆ। ਸੋਹਣੇ ਪੁੱਤ, ਤੇਰੇ ਕੋਲ ਕੀ ਹੈ ਬੁੱਗੇ?
ਆਲੂ।
ਓਏ ਹੋਏ, ਨੋਜੀ ਆ ਗਈ। ਖੱਚ ਖੱਚ, ਇੱਕ ਮਿੰਟ, ਇੱਕ ਮਿੰਟ, ਵਾਹਿਗੁਰੂ ਬਚ। ਲਓ ਜੀ, ਕੀ ਹੈ ਸੋਹਣੇ ਪੁੱਤ ਤੇਰੇ ਕੋਲੇ?
ਆਲੂ ਗਾੜੇ।
ਆਲੂ ਬੁਖਾਰੇ ਨਹੀਂ। ਜਾਨਵਰ ਕਿਹੜਾ ਸੋਹਣੇ ਪੁੱਤ ਤੇਰੇ ਕੋਲ?
ਆ ਅਸਲੀ ਜਾਨਵਰ।
ਅਸਲੀ ਜਾਨਵਰ, ਇਹਦਾ ਨਾਂ ਕੀ ਹੈ?
ਕੁੱਤਾ।
ਤੂੰ ਨਹੀਂ ਬੋਲਣਾ ਸੋਹਣੇ ਪੁੱਤ, ਆਈ ਨਹੀਂ।
ਕੁੱਤਾ।
ਕੁੱਤਾ ਹੈਗਾ। ਰੱਖੋ ਪੁੱਤ ਫਿਰ, ਕਿੱਥੇ ਰੱਖੋਗੇ?
ਮੰਮੀ, ਨੰਦੀ ਵੜਦਾ।
ਰੱਖ ਦੇ ਪੁੱਤ ਇੱਥੇ ਸੋਹਣੇ।
ਜੰਗਲ ਚ ਲੈਂਦਾ ਹੁੰਦਾ।
ਕੁੱਤਾ ਜੰਗਲ 'ਚ ਰਹਿੰਦਾ ਹੈਗਾ। ਆਪਾਂ ਘਰੇ ਨਹੀਂ ਪਾਲਦੇ ਕੁੱਤੇ ਨੂੰ ਪੁੱਤ? ਡੌਗੀ ਨੂੰ ਘਰੇ ਰੱਖਦੇ ਨਹੀਂ?
ਆ ਗਿਆ ਨਾ ਘਰ।
ਇਹਦਾ ਘਰ ਆ? ਨਹੀਂ ਪੁੱਤ, ਜਿਹੜਾ ਡੌਗੀ ਆ। ਸਾਰੇ ਬੱਚੇ ਇੱਧਰ ਧਿਆਨ ਦਿਓ ਜੀ। ਆ ਕੁੱਤਾ ਦੱਸੋ ਜੀ, ਪਾਲਤੂ ਜਾਨਵਰ ਹੈ ਕਿ ਜੰਗਲੀ ਜਾਨਵਰ ਜੀ?
ਪਾਲਤੂ ਜੀ।
ਪਾਲਤੂ ਜਾਨਵਰ ਆ ਪੁੱਤ। ਕੁੱਤਾ ਕੀ ਆ?
ਪਾਲਤੂ ਜਾਨਵਰ।
ਤੇ ਇਹਨੂੰ ਆਪਾਂ ਫਿਰ ਘਰੇ ਰੱਖਾਂਗੇ ਕਿ ਜੰਗਲ 'ਚ?
ਜੰਗਲ ਚ ਆ।
ਨਹੀਂ ਪੁੱਤ, ਛੋ-
ਘਰੇ ਪਾਲਦੇ ਆ।
ਤੇ ਤੁਹਾਡੇ ਘਰੇ ਹੈਗਾ ਡੌਗੀ?
ਉਹ ਪਿੱਛੇ ਰੱਬ ਖਾ ਰਿਹਾ ਦਾ।
ਪੀਸੀਆਂ ਵਾਲਾ ਜਾਨਵਰ। ਅ, ਚਲੋ ਕੋਈ ਨਹੀਂ। ਚਲੋ।
ਮੈਂ ਨੂਰ ਵਿੱਚ ਰੱਖਿਆ ਸੀ।
ਹੈਂ?
ਸੱਚੀ।
ਚਲੋ ਠੀਕ ਹੈ ਸੋਹਣੇ ਪੁੱਤ, ਤੂੰ ਦੇਖਿਆ ਸੀ।
ਬਾਖਾਂ ਨੂੰ ਖਾਦਾ ਫਿਰਦਾ ਸੀਗਾ।
ਹਾਂਜੀ ਹਾਂਜੀ, ਉਹ ਦੇਖੋ ਅਲੱਗ ਗੱਲ ਆ ਗਈ, ਉਸ ਨੂੰ ਫੇਰ ਸਮਝਾਵਾਂਗੇ। ਸੋਹਣੇ ਪੁੱਤ, ਸਾਰੇ ਬੱਚੇ ਇੱਧਰ ਧਿਆਨ ਦਿਓ ਜੀ। ਕੋਈ ਨਹੀਂ, ਇਹ ਨਰਸਰੀ ਦਾ ਆਪਣਾ ਨਵਾਂ ਬੱਚਾ, ਇਹਨੂੰ ਹੌਲੀ ਹੌਲੀ ਸਮਝਾਵਾਂਗੇ। ਪੁੱਤ, ਕੁੱਤਾ ਕੀ ਹੈ ਜੀ? ਇੱਕ ਆਪਣਾ ਪਾਲਤੂ ਜਾਨਵਰ ਆ।
ਆਈ ਨਿਕਲ ਗਿਆ ਕੁੱਤਾ।
ਕੁੱਤਾ ਆਪਣੇ ਘਰ ਦੀ ਰਾਖੀ ਕਰਦਾ। ਕੁੱਤਾ ਕੀ ਕਰਦਾ ਜੀ?
ਰਾਖੀ ਕਰਦਾ।
ਸਾਰੇ ਬੱਚੇ ਧਿਆਨ ਦਿਓ ਜੀ, ਕੁੱਤਾ ਘਰ ਦੀ ਕੀ ਕਰਦਾ ਜੀ?
ਰਾਖੀ ਕਰਦਾ।
ਓਕੇ ਜੀ। ਮਨਵੀਰ, ਤੁਹਾਡੇ ਕੋਲ ਕਿ- ਹਾਂਜੀ ਮਨਵੀਰ, ਕਿਹੜਾ ਜਾਨਵਰ ਹੈ ਤੁਹਾਡੇ ਕੋਲ ਪੁੱਤ?
ਘੋੜਾ ਜੀ।
ਘੋੜਾ ਜੀ। ਘੋੜਾ ਕੀ ਹੈ ਜੀ? ਜੰਗਲੀ ਜਾਨਵਰ ਹੈ ਕਿ ਪਾਲਤੂ ਜੀ?
ਪਾਲਤੂ।
Very good. ਹਾਂਜੀ, ਆਪਣੇ ਕੋਲ ਪਾਲਤੂ ਜਾਨਵਰ ਕਿਹੜੇ ਕਿਹੜੇ ਆ? ਪੁੱਗੂ, ਤੇਰੇ ਕੋਲ ਕਿਹੜਾ ਪਾਲਤੂ ਜਾਨਵਰ ਹੈ ਹੁਣ?
ਆ ਬਿੱਲੀ ਆ, ਆ ਡੋਗੀ ਆ।
ਅੱਛਾ, ਬਿੱਲੀ ਤੇ ਡੌਗੀ, ਠੀਕ ਹੈ। ਬਿੱਲੀ ਤੇ ਕੁੱਤਾ। ਪੁੱਤ, ਤੇਰੇ ਕੋਲੇ?
ਰੱਖ ਲੈ।
ਮੈਸ ਹੈ ਤੇਰੇ ਕੋਲ ਇੱਕ। ਮੈਸ ਕੀ ਦਿੰਦੀ ਆ? ਤੂੰ ਪੀਣਾ ਉਹਨਾਂ ਮੈਸ ਦਾ ਦੁੱਧ? Very good. ਮੱਝ।
ਮੇਰੀ ਨਾਨੀ ਦੁੱਧ ਕੱਢ ਕੇ ਦੇ ਦਿੱਤੀ ਹੁੰਦੀ ਆ ਮੈਨੂੰ।
ਓਕੇ ਪੁੱਤ, ਓਕੇ ਓਕੇ ਜੀ, ਓਕੇ।
ਫਿਰ ਉਹਦਾ ਤਾਂ ਉਹਦੀ ਤਾਂ
ਓਕੇ ਸੋਹਣੇ ਪੁੱਤ, ਓਕੇ ਰੱਖੋ। ਓਕੇ ਜੀ, ਹਾਂਜੀ, ਸਾਰੇ ਬੱਚੇ ਇੱਥੇ ਰੱਖੋ ਜੀ। ਇਹ ਉਹ ਸੌਰੀ, ਇਹਦਾ ਜ ਹਾਂਜੀ, ਸਾਰੇ ਬੱਚਿਆਂ ਨੂੰ ਪਤਾ ਲੱਗ ਗਿਆ ਜੰਗਲੀ ਜਾਨਵਰ ਕਿੱਥੇ ਰਹਿੰਦੇ ਆ ਜੀ? ਹਾਂ।
ਜੰਗਲ ਚ ਜੀ।
ਹਾਂ।
ਜੰਗਲ ਚ ਜੀ।
ਜ- ਓਕੇ ਜੀ। ਤੇ ਜਿਹੜੇ
ਆਜ ਗੁਲਾਬੀ ਹੈਗਾ ਵਾ।
ਤੂੰ ਵੀ ਲੈ ਲਾ ਹਾਥੀ, ਕੋਈ ਨਹੀਂ। ਇਧਰ ਆ ਸੋਹਣੇ ਪੁੱਤ। ਹਾਂਜੀ, ਤੇ ਪਾਲਤੂ ਜਾਨਵਰ ਕਿੱਥੇ ਰਹਿੰਦੇ ਆ ਪੁੱਤ? ਘਰ 'ਚ ਪਾਲਤੂ ਜਾਨਵਰ। ਓਕੇ ਜੀ, ਆਪਾਂ ਪਾਲਤੂ ਜਾਨਵਰ ਇੱਧਰ ਰੱਖੇ ਆ ਘਰ 'ਚ, ਤੇ ਜੰਗਲੀ ਜਾਨਵਰ ਕਿੱਥੇ ਰੱਖੋਗੇ? ਸਾਰੇ ਰੱਖੋ ਆਦੇ ਤੇ ਜੰਗਲੀ ਜਾਨਵਰ ਜੰਗਲ 'ਚ।
ਆਜ ਜੀ ਮੇਰੇ ਜੀ ਰੱਖਿਆ ਹੋਇਆ।
ਰੱਖਿਆ ਜੀ।
ਪਾਣੀ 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 ਪਾਣੀ।
ਓਕੇ, ਠੀਕ ਹੈ, ਪਾਣੀ ਪਿਆ ਦੇ।
ਮੈਮ ਜੀ, ਮੇਰਾ ਸੁੱਤਾ ਪਿਆ ਜੀ।
ਚਲੋ ਜੀ, ਸਾਰੇ ਬੱਚੇ ਪਿੱਛੇ ਹੋ ਜਾਓ ਜੀ।
ਵੀ ਪਾਣੀ ਪੀਣਾ।
ਅਧਿਆਪਕ ਨੂੰ ਸੁਣਨਾ ਇੱਕ ਚੰਗੀ ਆਦਤ ਹੈ। ਸਾਰੇ ਬੱਚੇ ਪਿੱਛੇ ਹੋ ਗਏ।
ਜੀ ਮੈਂ।
ਓਕੇ ਜੀ, ਕਲੈਪ ਕਰੋ ਜੀ ਸਾਰੇ ਬੱਚੇ। ਹਾਂਜੀ ਪੁੱਤ, ਜੰਗਲੀ ਜਾਨਵਰ ਰੱਖਤੇ ਹੀ ਤੁਸੀਂ?
ਹਾਂਜੀ।
ਕਿੱਥੇ ਰੱਖੇ ਸੋਹਣੇ ਪੁੱਤ?
ਜੰਗਲ ਚ।
ਵੈਰੀ ਗੁੱਡ, ਕਲੈਪ ਕਰੋ ਜੀ। ਹਾਂਜੀ, ਉਹ, ਇੱਕ ਮਿੰਟ, ਤੁਸੀਂ ਦੱਸੋ ਜੀ, ਪਾਲਤੂ ਜਾਨਵਰ ਕਿੱਥੇ ਰੱਖਿਆ ਤੁਸੀਂ?
ਘਰ ਚ ਜੀ।
ਵੈਰੀ ਗੁੱਡ, ਗਤੀਵਿਧੀ ਕਰਕੇ ਕਿਵੇਂ ਲੱਗਿਆ?
ਵਧੀਆ ਜੀ।
ਵਧੀਆ ਜੀ, ਚਲੋ ਜੀ, ਕਲੈਪ ਕਰੋ ਜੀ।
ਤਾੜੀਆਂ।